ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆ ਗਿਆ ਸੀਗਾ ਜੀ ਮੀਂਹ, ਜਦੋਂ ਆਪਾਂ ਕੱਪੜੇ ਧੋ ਰਹੇ ਸੀ। ਅੱਧੇ ਕੱਪੜੇ ਤਾਰ ਤੇ ਪਾ ਲਏ ਸੀ, ਅੱਧੇ ਹਜੇ ਮਸ਼ੀਨ 'ਚ ਸੀ। ਜਦੀ ਮੀਂਹ ਆ ਗਿਆ, ਫਿਰ ਲਾਹ ਕੇ ਅੰਦਰ ਪਾਉਣੇ ਪਏ ਇਹ ਸੁੱਕਣੇ। ਕੁਛ ਆਪਾਂ ਇਹ ਪਾ ਦਿੱਤੇ ਨੇ ਬੈੱਡ ਤੇ, ਪੱਖਾ ਲਾ ਦੇਵਾਂਗੇ, ਇੱਥੇ ਸੁੱਕ ਜਾਣਗੇ। ਕੁਛ ਆਪਾਂ ਇੱਧਰ ਪਾ ਦਿੱਤੇ ਨੇ ਜੀ, ਇਹ ਸਾਰੇ ਸੁੱਕ ਜਾਣਗੇ ਜੀ ਇੱਥੇ ਪਏ। ਇਹ ਜੇ ਇਕੱਠੇ ਕਰਕੇ ਰੱਖਦੇ ਹਾਂ, ਫਿਰ ਗਿੱਲਿਆਂ 'ਚੋਂ ਸਮੈਲ ਜੀ ਆਉਣ ਲੱਗ ਜਾਂਦੀ ਹੈ, ਤਾਂ ਕਰਕੇ ਆਪਾਂ ਅੰਦਰੇ ਪਾ ਦਿੱਤੇ ਨੇ। ਮੀਂਹ ਤਾਂ ਪਿਆ ਜੀ ਪੰਜ ਸੱਤ ਮਿੰਟੇ, ਪਰ ਪੈ ਗਿਆ ਵਧੀਆ, ਉਦੋਂ ਬਾਅਦ ਫੇਰ ਗਰਮੀ ਹੋ ਗਈ। ਹੁਣ ਆਪਾਂ ਬਣਾ ਲੈਣੇ ਜੀ ਰੋਟੀਆਂ। ਰੋਟੀ ਬਣਾ ਕੇ ਫਿਰ ਆਪਾਂ ਕੁੱਟਾਂਗੇ ਚੂਰੀ ਇਹਨਾਂ ਦੀ। ਤਾਜ਼ੀਆਂ ਰੋਟੀਆਂ ਦੀ ਵਧੀਆ ਬਣਦੀ ਹੈ ਜੀ ਚੂਰੀ।
ਇਹ ਰੋਟੀਆਂ ਆਪਾਂ ਚੂਰ ਲੀਆਂ ਜੀ। ਹੁਣ ਇਹਦੇ ਵਿੱਚ ਪਾ ਲਾਂਗੇ ਆਪਾਂ ਸ਼ੱਕਰ, ਆਪਣੇ ਹਿਸਾਬ ਨਾਲ ਜਿੰਨਾ ਕੁ ਮਿੱਠਾ ਖਾਣਾ ਆਪਾਂ ਉਨੀ ਕੁ ਪਾ ਲਾਂਗੇ। ਨਾਲ ਪਾ ਲਾਂਗੇ ਜੀ ਦੇਸੀ ਘਿਓ। ਦੇਸੀ ਘਿਓ ਪਾਵਾਂਗੇ ਜੀ ਖੁੱਲੇ ਜਿਹੇ ਹੱਥ ਨਾਲ, ਫੇਰ ਹੀ ਚੂਰੀ ਵਧੀਆ ਬਣਦੀ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਲਾਂਗੇ, ਵਧੀਆ ਜ਼ੋਰ ਲਾ ਕੇ, ਚੰਗੀ ਤਰ੍ਹਾਂ ਜਿੰਨਾ ਜ਼ੋਰ ਆਪਣੇ 'ਚ ਓਨਾ ਲਾ ਕੇ ਮਸਲ ਲਾਂਗੇ ਇਹਨੂੰ। ਰੋਟੀਆਂ ਗਰਮ ਨੇ ਜੀ, ਹੱਥਾਂ ਨੂੰ ਗਰਮ ਲੱਗਦੀਆਂ ਨੇ। ਚੰਗੀ ਤਰ੍ਹਾਂ ਇਹਨਾਂ ਨੂੰ ਬਰੀਕ ਕਰ ਦਾਂਗੇ ਜੀ ਆਪਾਂ, ਕੋਈ ਬੁਰਕੀ ਨਾ ਰਹੇ ਵਿੱਚ, ਫੇਰ ਇਹ ਵਧੀਆ ਸਵਾਦ ਲੱਗਦੀ ਹੈ ਜੀ ਇਹ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ, ਸਪੋਰਟ ਜ਼ਰੂਰ ਕਰਿਓ ਜੀ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ, ਵੀਡੀਓ ਨੂੰ ਫੁੱਲ ਵਾਚ ਕਰਦੇ ਨੇ, ਕਮੈਂਟ ਕਰਦੇ ਨੇ ਹਰ ਰੋਜ਼, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਚੈਨਲ ਤੇ ਆਉਣ ਲਈ। ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਜੀ, ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਕਮੈਂਟ ਜ਼ਰੂਰ ਕਰਿਆ ਕਰੋ ਜੀ ਵਧੀਆ ਜਿਹਾ, ਫਿਰ ਵੀਡੀਓ ਬਣਾਉਣ ਦਾ ਹੌਸਲਾ ਜਿਹਾ ਹੋਰ ਹੁੰਦਾ ਆਪਣਾ ਵੀ ਵਧੀਆ ਵੀਡੀਓ ਬਣਾਈਏ। ਤੁਹਾਡੇ ਸਾਥ ਤੇ ਪਿਆਰ ਦੀ ਜ਼ਰੂਰਤ ਹੈ ਜੀ। ਕਿੰਨੀ ਬਰੀਕ ਤਾਂ ਹੋ ਗਈ ਜੀ ਇਹ, ਥੋੜੀ ਜਿਹੀ ਹੋਰ ਮਸਲਾਂਗੇ ਇਹਨੂੰ ਆਪਾਂ। ਮੈਂ ਆਪਣੇ ਵਾਸਤੇ ਨਹੀਂ ਬਣਾਈ ਜੀ, ਮੈਂ ਰੋਟੀ ਖਾਊਂਗੀ ਦਾਲ ਨਾਲ।
ਦਾਲ ਨਾਲ ਰੋਟੀ ਖਾਧੇ ਬਿਨਾਂ ਸਬਰ ਜਿਹਾ ਨਹੀਂ ਆਉਂਦਾ ਜੀ ਮੈਨੂੰ ਤਾਂ। ਥੋੜ੍ਹੀ ਜਿਹੀ ਚੂਰੀ ਖਾ ਲਾਂਗੇ ਤੇ ਰੋਟੀ ਹੀ ਖਾਊਂਗੀ ਮੈਂ ਤਾਂ। ਘਿਓ ਨਿਕਲਿਆ ਹੈ ਜੀ। ਹੁਣ ਆਪਾਂ ਇਹਦੀਆਂ ਬਣਾ ਦਿੰਦੇ ਹਾਂ ਪਿੰਨੀਆਂ। ਅੱਜ ਕੱਲ੍ਹ ਤਾਂ ਇਹ ਘੱਟ ਬਣਾਈ ਜਾਂਦੀ ਹੈ ਜੀ, ਘੱਟ ਖਾਂਦੇ ਨੇ, ਪਰ ਪੁਰਾਣੇ ਬਜ਼ੁਰਗ ਖਾਂਦੇ ਸੀਗੇ ਜੀ ਵੱਧ। ਚੂਰੀ ਆਪਣੀ ਬਣ ਕੇ ਤਿਆਰ ਹੈ ਜੀ। ਆ ਜਾਓ ਜੀ, ਤੁਸੀਂ ਵੀ ਖਾ ਲਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।